Caffè, piacere.
Caffè?
Caffè lungo, bello, come si deve fare, ok?
Mi sarà lei.
ਹਾਂਜੀ, ਕਾਫੀ ਪੀਣੀ ਸ਼ੁਰੂ ਕਰ ਦਿੱਤੀ ਹੁਣ ਅਸੀਂ ਤੇ ਇੱਥੋਂ ਨਿਕਲਦੇ ਹਾਂ। Lui è Fabio, Fabio. ਦੇਖੋ ਜੀ ਕਾਫੇ, ਇਹ ਕਾਫੇ ਬਣਾ ਦਿੱਤੀ ਆਪਾਂ ਨੂੰ ਫਾਬੀਓ ਨੇ। ਤੇ ਇਹ ਫਾਬੀਓ, ਇਹਦੀਆਂ ਅੱਖਾਂ ਤਾਂ ਚੀਨੀ ਵਰਗੀਆਂ ਲੱਗਦੀਆਂ, ਬਸ ਲੱਗਦਾ ਮੈਨੂੰ ਇਹ ਟਾਲਣਾ ਹੈ। ਇਹਦੀ ਫਾਬੀਓ ਇਹ ਗੋ ਕਾਫੇ ਬਾਏ। ਹਾਂਜੀ, ਸਤਿ ਸ੍ਰੀ ਅਕਾਲ। ਕਾਫੇ ਅਸੀਂ ਪੀ ਲਈ ਤੇ ਹੁਣ ਅਸੀਂ ਤੁਹਾਨੂੰ ਸ਼ਹਿਰ ਦਿਖਾਉਣੇ ਆ, ਅੱਗੇ ਚੱਲਦੇ ਹਾਂ। ਬਸ ਥੋੜ੍ਹਾ ਟਾਈਮ ਲੱਗਣਾ ਗਾ, 20-25 ਮਿੰਟ। ਜੇ ਟ੍ਰੇਨ ਫੜਾਂਗੇ ਤੇ ਉਸ ਤੋਂ ਬਾਅਦ ਅਸੀਂ ਜਾਵਾਂਗੇ। ਓਕੇ ਓਕੇ। ਸਟੇਸ਼ਨ ਇੱਥੋਂ ਨੇੜੇ ਹੀ ਹੈ ਤੇ ਆਪਾਂ ਅੱਜ ਸ਼ਹਿਰ 'ਚ ਚੱਲਦੇ ਹਾਂ ਤੇ ਨਾਲ ਹੀ ਆਪਣੇ ਰਫ ਵੀ ਹੈ। ਆਹ ਰਫ, ਇਹ ਪਾਰਕ ਬਹੁਤ ਸੋਹਣਾ, ਦੇ ਵਿੱਚ ਲੰਘ ਕੇ ਨਾ ਥੱਲੇ ਸਟੇਸ਼ਨ ਆ ਤੇ ਉੱਥੇ ਆਪਾਂ ਟ੍ਰੇਨ ਫੜਦੇ ਹਾਂ। ਚਲੋ ਜੀ, ਅੱਗੇ ਮਿਲਦੇ। ਭੱਜ ਗਿਆ ਜਾ। ਹੁਣ ਟ੍ਰੇਨ ਆਉਣ ਵਾਲੀ ਹੈ, ਬਸ ਚੜ੍ਹਦੇ ਹਾਂ ਟ੍ਰੇਨ ਤੇ ਚੱਲਦੇ ਹਾਂ ਸ਼ਹਿਰ 'ਚ। ਆ ਰਹੀ ਹੈ ਸਾਰੀ ਟ੍ਰੇਨ ਦੀ ਜਗ੍ਹਾ। ਅੱਜ ਚੰਗੀ ਤਰ੍ਹਾਂ ਦਿਨ ਨਹੀਂ ਚੜ੍ਹਿਆ, ਸਵੇਰੇ ਜ਼ਿਆਦਾ ਠੰਡ ਬਹੁਤ ਜ਼ਿਆਦਾ। ਲਓ ਜੀ, ਟ੍ਰੇਨ ਵੀ ਆ ਗਈ। ਇਹ ਇਟਾਲੀਅਨ ਟ੍ਰੇਨ ਆ ਤੇ ਇਹ ਕਹਿੰਦਾ ਬਹੁਤ ਸੋਹਣੀਆਂ ਹੁੰਦੀਆਂ, ਛੋਟੀਆਂ ਛੋਟੀਆਂ ਹੁੰਦੀਆਂ ਜੀ। ਛੋਟੀ ਜਿਹੀ ਟ੍ਰੇਨ ਦੇਖੋ। ਇਹ ਟ੍ਰੇਨ ਇੱਦਾਂ ਹੁੰਦੀ ਹੈ ਕਿਉਂਕਿ ਇਹਦੇ ਵਿੱਚ ਨਾ ਬਹੁਤ ਜ਼ਿਆਦਾ ਸਫਾਈ ਹੈ। ਆਪਣੇ ਰਾਫਾ ਵੀ ਨਾਲ ਹੀ ਹੈ। ਟ੍ਰੇਨ ਤੁਰ ਪਈ ਤੇ ਆਪਾਂ 10-15 ਮਿੰਟ ਤੱਕ ਸ਼ਹਿਰ 'ਚ ਪਹੁੰਚ ਜਾਵਾਂਗੇ। ਚਲੋ ਦੇਖਦੇ ਹਾਂ ਫਿਰ ਮਾਹੌਲ ਸ਼ਹਿਰ ਦਾ ਕੀ ਹੈ ਕਿ ਨਹੀਂ। ਗੱਡੀ ਫਿਰ ਘਰ ਹੀ ਖੜ੍ਹਾ ਦਿੱਤੀ ਕਿਉਂਕਿ ਉੱਥੇ ਕੋਈ ਲੱਭਦੀ ਨਹੀਂ ਪਾਰਕ ਦੇ ਵਿੱਚ।
ਟ੍ਰੇਨ ਵੀ ਜਹਾਜ਼ ਵਰਗੀ ਹੈ। ਜਹਾਜ਼ ਹੀ।
Se stai viaggiando con la modalità Tap and Tap, ti ricordiamo di effettuare il secondo tap non appena
Va bene. Bravo.
Genova Sampierdarena.
We advise you to be careful while getting off the train.
Station ਤੇ ਆ ਗਿਆ ਤੇ ਇਹ ਇੱਕ ਮੇਨ ਸਟੇਸ਼ਨ ਹੈ ਇਹਦਾ ਸ਼ਹਿਰ ਦਾ। ਲਓ ਜੀ, ਹੁਣ ਬਾਹਰ ਨਿਕਲਦੇ ਹਾਂ ਸਟੇਸ਼ਨ ਤੋਂ। ਇਹ ਦੇਖੋ ਜੀ, ਦੇਖੋ ਜੀ, ਇਹ ਸਟੇਸ਼ਨ ਹੈ ਮੇਨ, ਜਿਹੜਾ ਵੱਡਾ ਸਟੇਸ਼ਨ ਸ਼ਹਿਰ ਦਾ। ਇਹ ਕ੍ਰਿਸਟੋਫਰ ਕੋਲੰਬੋ, ਜਿਹਨੇ ਅਮਰੀਕਾ ਲੱਭਿਆ ਸੀ। ਦੇਖੋ ਜੀ ਕੀ ਕੁਝ ਹੈ। ਸੋਹਣੀ ਜਗ੍ਹਾ ਜੀ। ਇਹ ਪਾਣੀ ਵਾਲਾ ਜਹਾਜ਼ ਜਿਹੜਾ ਥੱਲੇ ਪਾਣੀ ਚਲਾ ਜਾਂਦਾ। ਦੇਖੋ ਜੀ। ਇਹ ਲੂਨਾ ਪਾਰਕ ਹੈ। ਇਹ ਰਾਤ ਨੂੰ ਖੁੱਲ੍ਹਦੀ ਹੈ ਵੀ, ਇਹ ਵੀ 8 ਕੁ ਵਜੇ ਤੋਂ ਖੁੱਲ੍ਹ ਜਾਂਦੀ ਹੈ। ਬਹੁਤ ਵਧੀਆ ਲੂਨਾ ਪਾਰਕ ਹੈ। ਦੇਖੋ ਜੀ, ਸਾਰੀ ਲੂਨਾ ਪਾਰਕ ਹੈ, ਰਾਤ ਨੂੰ ਫਿਰ ਖੁੱਲ੍ਹ ਜਾਂਦੀ ਹੈ, ਇੱਥੇ ਇਕੱਠ ਪੂਰਾ ਹੋ ਜਾਂਦਾ। ਬੜੀ ਵੱਡੀ ਹੈ। ਇਹ ਹੈਗਾ MC ਜਹਾਜ਼ ਜਿਹੜਾ, ਇਹ ਪਾਣੀ ਦਾ ਬਹੁਤ ਵੱਡਾ ਜਹਾਜ਼ ਹੈ। ਇਹ ਬਾਹਰੋਂ ਆਇਆ ਲੱਗਦਾ ਜਾਣੀ ਕਿ ਇਹ ਤੇ ਸਾਰੇ ਨਾਲ ਇਹਦੇ ਇੱਧਰ ਸਰਕਸ ਲੱਗੀ ਹੋਈ ਹੈ। ਦੇਖੋ ਜੀ, ਪਾਣੀ ਦੇ ਜਹਾਜ਼ਾਂ ਦਾ ਅੱਡਾ, ਇੱਥੇ ਸ਼ਿਪ ਛੋਟੇ ਛੋਟੇ ਜਿਹੜੇ ਟੂਰਿਸਟ ਹੁੰਦੇ ਇਹ ਲਾਉਂਦੇ ਨੇ ਫਿਰ ਇੱਥੇ। ਇਹ ਦੇਖੋ ਜੀ, ਬਹੁਤ ਵੱਡਾ ਜਹਾਜ਼ ਹੈ ਇਹ। ਇਹ ਬਹੁਤ ਪੁਰਾਣਾ ਜਹਾਜ਼ ਹੈ, ਜਾਣੀ ਕਿ ਇਹ ਜਹਾਜ਼ ਤੋਪਾਂ ਤਾਪਾਂ ਵੀ ਲੱਗਿਆ ਦੇਖੋ। ਇਹ ਦੇਖੋ, ਆ ਮੂਹਰੇ ਤੋਂ ਬਣੇ ਹੋਏ ਆ, ਆਹ ਦੋ ਬੰਦੇ ਜਿਹੇ ਬੈਠੇ ਦੇਖੋ, ਫਿਰ ਸ਼ਿਪ ਐਂ ਚੱਲਦਾ ਹੋਊ। ਇਹਦੇ ਵਿੱਚ ਵੜਨ ਦੀ ਨਹੀਂ ਟਿਕਟ ਹੈ। ਦੇਖੋ ਗਲੋਨੇ ਨਾਪੋਲੀਓਨ। ਦੇਖੋ ਜਹਾਜ਼ ਜੀ, ਬਹੁਤ ਵੱਡਾ ਜਹਾਜ਼। ਇਹ ਚੋਰਾਂ ਦਾ ਜਹਾਜ਼ ਹੈ।
ਇਹ ਤਾਂ ਸਾਰੇ ਜਾਣਦੇ ਹੋਣਗੇ, ਇਹ ਐਕੁਆਰੀਓ ਦੀ ਜੈਨੋਵਾ ਗਾ, ਇਹ ਤਾਂ ਬੜਾ ਮਸ਼ਹੂਰ ਹੈ ਯਾਨੀ ਕਿ ਇਹ। ਤੇ ਇਹਦੇ ਲਾਈਨਾਂ ਲੱਗੀਆਂ ਦੇਖੋ, ਸਵੇਰੇ ਸਵੇਰੇ ਦੇਖੋ ਜੀ 8 ਵਜੇ ਲੋਕ ਆ ਕੇ ਖੜ੍ਹ ਗਏ। ਆਹ ਦੇਖੋ ਇਹਦਾ ਰੇਟ ਇਹ ਹੈ। ਇਹ ਐਕੁਆਰੀਓ ਡੱਬਾ ਜਿਵੇਂ ਆਹ ਹਲਵਾਰੇ ਵਾਲਾ ਅੱਡਾ ਨਹੀਂ ਹੁੰਦਾ ਜਹਾਜ਼ਾਂ ਦਾ, ਉਹੋ ਜਿਹਾ ਗੋਲ ਗੋਲ ਜਿਹਾ ਦੂਰੋਂ ਦੂਰੋਂ ਦੀਂਦਾ ਸੀ, ਉਹੋ ਜਿਹਾ। ਇਹਦੇ ਵਿੱਚ ਨਾ ਰੁੱਖ ਲੱਗੇ ਹੋਏ ਆ ਤੇ ਪਤਾ ਨਹੀਂ ਇਹ ਕਿਵੇਂ ਹੈ, ਕੀ ਇਹਦਾ ਪ੍ਰੋਗਰਾਮ ਹੈ। ਵਿੱਚ ਦੇ ਰੁੱਖ ਹੀ ਰੁੱਖ ਨੇ। ਇਹ ਵੀ ਐਕੁਆਰੀਓ ਦੇ ਨੇੜੇ ਤੇੜੇ ਆ ਜਾਂਦਾ, ਜਨੋਵੇ ਦੇ ਵਿੱਚ ਹੀ ਹੈ ਇਹ ਵੀ। ਤੇ ਚਲੋ ਮਾੜਾ ਨੇੜੇ ਹੋ ਕੇ ਦੇਖਦੇ ਹਾਂ ਵਿੱਚ ਇਹਦੇ ਹੈ ਕੀ। ਆਹ ਲਿਖਿਆ ਹੋਇਆ ਜਾਣੀ ਕਿ ਇਹ ਆਹ ਦੇਖੋ, ਇਹ ਕੁਛ ਕਹਿੰਦਾ ਲਿਖਿਆ ਹੋਇਆ ਇਹ Porto di Antica the old port of Genova ਦਾ ਵਿਸੋ ਫਰੀ ਹੈ। ਇਹਦਾ ਕੁਛ ਹੋਊ ਇਹਦੇ ਵਿੱਚ, ਇਹ ਜੋ ਹੈ ਇਹਦੇ ਵਿੱਚ ਜਾਣ ਲਈ 6 ਰੁਪਏ ਬੰਦੇ ਲੱਗਦੇ ਤੇ 4.5 ਰੁਪਏ ਬੱਚੇ ਦੇ। ਤੇ ਵਿੱਚ ਇਹਦੇ ਰੁਕੀ ਕੋਈ ਹੋਰ ਤਾਂ ਕੁਛ ਨਹੀਂ ਦੀ ਹੈ। ਆਹ ਦੇਖੋ ਜੀ ਸ਼ਿਪ ਆ ਗਏ। ਇਹ ਬੱਸ ਆਉਂਦੀ ਜਿਹੜੀ ਆ ਜਹਾਜ਼ ਹੈ, ਇਹ ਘਰੋਂ ਕੋਈ ਚੱਲਦੀ ਹੈ ਵੈਸੇ, ਇਹ ਫਿਰ ਸਮੁੰਦਰ ਰਾਹੀਂ ਆਉਂਦੀ ਹੈ। ਬਹੁਤ ਸੋਹਣਾ ਇੱਥੇ ਤੇ ਸ਼ਿਪਾਂ ਦਾ ਜਾਣੀ ਕਿ ਬਣਾਇਆ ਹੋਇਆ ਸਾਰਾ ਇੱਥੇ। ਉਹ ਲੂਨਾ ਪਾਰਕ ਹੈ, ਇਹ MC ਕੋਚਰੇ ਜਿਹੜਾ ਵੱਡਾ ਜਹਾਜ਼। ਇਹ ਗਲੀ ਦਾ ਨਾਂ ਗਾ ਇਸੋਲਾ ਦੇ ਕਲੇਤੇ ਲੁਚੀਆਨੋ ਵੇਰੀਓ। ਆਹ ਦੇਖੋ ਜੀ ਰਫਾ ਆ ਪੁਲ ਜਿਹਾ ਤਾਂ ਹਿਲਦਾ ਗਾ, ਹਵਾ ਬਹੁਤ ਚੱਲਦੀ ਹੈ ਇੱਥੇ, ਬਹੁਤ ਸੋਹਣੀ ਜਗ੍ਹਾ।
ਇੱਧਰ ਨੂੰ ਸੂਰਜ ਪੈਂਦਾ ਗਿਆ। ਇਹ ਹੁਣ ਜਮਾਂ ਐਨ ਹੈੱਡ 'ਚ ਆਏ ਹੋਏ ਇੱਥੇ ਸ਼ਹਿਰ ਤੇ ਬਹੁਤ ਸੋਹਣੀ ਜਗ੍ਹਾ। ਆਹ ਵੀ ਹੋਰ ਕਿਸ਼ਤੀ ਜੀ, ਜਾਣੀ ਕਿ ਆਹ ਜਿਹੜੇ ਜੱਥ ਹੁੰਦੇ ਆ, ਜਿਹੜੇ ਮਹਿੰਗੇ ਮਹਿੰਗੇ ਜਹਾਜ਼ ਹੁੰਦੇ ਆ, ਉਹ ਨੇ ਇਹ, ਜਾਣੀ ਯਾਟਾਂ ਊਟਾਂ ਦੇ ਜਾਂ ਕੋਈ ਪ੍ਰੈਜ਼ੀਡੈਂਟ ਹੈ ਵਗੈਰਾ ਇੱਥੇ ਆਉਂਦੇ ਰਹਿੰਦੇ। ਸ਼ਹਿਰ ਦਾ ਹੈੱਡ ਸ਼ਹਿਰ ਹੈ ਇਹ। ਆਹ ਪੁਲਿਸ ਵਾਲੇ ਜਾਂਦੇ ਆ। ਤੇ ਬਸ ਫਿਰ ਮੈਂ ਬਹੁਤ ਕੁਝ ਦਿਖਾਤਾ ਉੱਠ ਕੇ, ਨਾਲੇ ਮੈਂ ਟਾਈਮ ਪਾਸ ਹੋ ਗਿਆ। ਤੇ ਹੁਣ ਚਲਾਂਗੇ 9:30 ਵਜੇ, 10 ਵਜੇ ਸਾਡੀ ਫਿਰ ਹੀ ਵਾਪਸ ਘਰ ਨੂੰ ਤੁਰ ਜਾਣਾ। ਤੇ ਕਿਵੇਂ ਲੱਗਿਆ ਤੁਹਾਨੂੰ ਮੇਰਾ ਘੁੰਮਣਾ ਫਿਰਨਾ? ਮੈਂ ਕਿਹਾ ਐਂ ਤੁਰ ਪੈਂਦਾ ਹੈਂ। ਤਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਹਿੱਸਾ ਸ਼ਹਿਰ ਦਾ ਦਿਖਾਇਆ ਅੱਜ ਤਾਂ ਮੈਂ, ਤੇ ਤੁਹਾਨੂੰ ਹੌਲੀ ਹੌਲੀ ਸਾਰੀ Italy ਦਿਖਾ ਦਿਆਂ। ਤੇ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਰਹਿਣਾ ਘੱਟੋ ਘੱਟ ਮੈਨੂੰ ਹੋ ਗਏ 18 ਸਾਲ ਜਰੋਵੇ ਸ਼ਹਿਰ ਦੇ ਵਿੱਚ। ਤੇ ਬਾਕੀ ਮੈਂ ਸਾਰੇ ਪਾਸੇ ਘੁੰਮਿਆ ਫਿਰਿਆ, ਜਾਣਕਾਰ ਹਾਂ ਇੱਧਰ ਉੱਧਰ। ਤੇ ਬਾਕੀ ਘਰ ਦੇ ਸਾਰੇ ਸੁੱਤੇ ਪਏ ਸੀ, ਮੈਂ ਫਿਰ ਸਵੇਰੇ ਸਵੇਰੇ ਉੱਠ ਆਇਆ। ਤੇ ਚੱਲ ਤਾਂ ਇਹ ਕੰਮ ਕਰਦੇ ਆ ਤੇ ਹੌਲੀ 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 ਮੈਂ ਬਹੁਤ ਚੀਜ਼ਾਂ ਦਿਖਾ ਦੂੰਗਾ। ਅੱਜ ਮੈਂ ਤੁਹਾਨੂੰ ਸਾਰੀ Italy ਦਿਖਾ ਦੂੰਗਾ, ਮੈਂ ਸਾਰੀ ਜਾਣਦਾ, ਮੈਂ ਘੁੰਮਿਆ ਫਿਰਿਆ ਗਾ। ਤੇ ਚਲੋ ਜੀ, ਅੱਜ ਇੱਥੇ ਬੰਦ ਕਰਦੇ ਹਾਂ। ਧੰਨਵਾਦ ਸਾਰਿਆਂ ਦਾ। ਸਤਿ ਸ਼੍ਰੀ ਅਕਾਲ।